Wanted gangster, most wanted ਅੱਤਵਾਦੀ ਹੈਪੀ ਪਸ਼ੀਆ ਦੀ, ਜੋ ਕਿ ਹਾਲ ਹੀ 'ਚ ਅਮਰੀਕਨ ਏਜੰਸੀਜ਼ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਅਮਰੀਕਨ ਏਜੰਸੀਜ਼ ਦੀ ਗ੍ਰਿਫਤ 'ਚ ਹੈ। ਤੇ ਅੱਤਵਾਦੀ ਹੈਪੀ ਪਾਸੀਆਂ ਤੇ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦਾ ਇੱਕ ਵੱਡਾ ਖੁਲਾਸਾ ਕੀਤਾ ਹੈ ਕਿ ਅਮਰੀਕਾ 'ਚ ਵੀ ਪੁਲਿਸ ਥਾਣਿਆਂ ਤੇ ਇਸ ਦੇ ਵੱਲੋਂ ਹਮਲਾ ਕਰਵਾਇਆ ਗਿਆ ਸੀ। F B I ਦਾ ਬਿਆਨ, ਸਟੇਟਮੈਂਟ ਸਾਹਮਣੇ ਆਈ ਹੈ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਅਮਰੀਕਾ 'ਚ ਵੀ ਪੁਲਿਸ ਥਾਣਿਆਂ ਤੇ ਹਮਲਾ, ਅਟੈਕ ਹੈਪੀ ਪਾਸ਼ੀਆ ਦੇ ਵੱਲੋਂ ਕਰਵਾਇਆ ਗਿਆ ਸੀ। ਯੂਐਸ ਗੈਰ ਕਾਨੂੰਨੀ ਤਰੀਕੇ ਦੇ ਨਾਲ, ਇਲੀਗਲ ਤਰੀਕੇ ਦੇ ਨਾਲ ਰਹਿ ਰਿਹਾ ਸੀ ਤੇ ਹਾਲ ਹੀ 'ਚ ਅਮਰੀਕਨ ਏਜੰਸੀ ਵੱਲੋਂ ਤਸਵੀਰ ਸਾਂਝੀ ਕੀਤੀ ਗਈ ਸੀ ਕਿਸ ਤਰੀਕੇ ਨਾਲ F B I ਦੇ ਵੱਲੋਂ, ਦੂਸਰੇ ਪਾਸੇ ਆਈਸ ਦੇ ਵੱਲੋਂ, ਇਮੀਗ੍ਰੇਸ਼ਨ ਐਂਡ ਕਸਟਮਸ ਐਨਫੋਰਸਮੈਂਟ ਦਾ ਵੱਡਾ ਐਕਸ਼ਨ ਸਾਨੂੰ ਵੇਖਣ ਨੂੰ ਮਿਲਿਆ ਸੀ, ਕਿਉਂਕਿ ਹੈਪੀ ਪਸੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਕਿਸ ਤਰੀਕੇ ਨਾਲ ਇਲੀਗਲ ਤਰੀਕੇ ਨਾਲ ਡੰਕੀ ਲਗਾ ਕੇ ਮੈਕਸੀਕੋ ਦੇ ਜ਼ਰੀਏ ਆ ਅਮਰੀਕਾ 'ਚ ਐਂਟਰ ਹੋਇਆ ਸੀ ਤੇ ਵਿਦੇਸ਼ੀ ਧਰਤੀ ਤੇ ਬੈਠ ਕੇ ਇਸ ਦੇ ਵੱਲੋਂ ਭਾਰਤ ਵਿਰੋਧੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਆਹੀ ਉਹ ਤਸਵੀਰ ਹੈ ਜੋ ਤੁਸੀਂ ਵੇਖ ਪਾ ਰਹੇ ਹੋ। ਆ ਤਸਵੀਰ ਸਾਂਝੀ ਕੀਤੀ ਗਈ ਸੀ। ਮਨੋਰੰਜਨ ਕਾਲੀਆ ਦੇ ਘਰ ਤੇ ਅਟੈਕ ਹੋਇਆ, ਗ੍ਰਨੇਡ ਹਮਲਾ ਹੋਇਆ, ਉਸ 'ਚ ਵੀ ਹੈਪੀ ਪਸ਼ੀਆ ਦਾ ਨਾਮ ਸੀ। ਕਿਸ ਤਰੀਕੇ ਨਾਲ ਅੰਮ੍ਰਿਤਸਰ 'ਚ, ਗੁਰਦਾਸਪੁਰ 'ਚ ਕਈ ਥਾਣਿਆਂ ਤੇ ਚੌਕੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਉਸ 'ਚ ਵੀ ਹੈਪੀ ਪਸ਼ੀਆ ਦਾ ਨਾਮ ਸੀ। ਤੇ ਹੁਣ F B I ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਅਮਰੀਕਾ 'ਚ ਵੀ ਕਈ ਪੁਲਿਸ ਥਾਣਿਆਂ ਨੂੰ ਇਸ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਹੋਏ ਨੇ। ਪੰਕਜ, ਭਾਰਤ ਤੇ ਥਾਣਿਆਂ ਨੂੰ ਇਸ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਤੇ ਹੁਣ ਇੱਕ ਵੱਡਾ ਖੁਲਾਸਾ, ਅਮਰੀਕਾ 'ਚ ਵੀ ਪੁਲਿਸ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ।
ਦੇਖੋ, ਹੈਪੀ ਪਾਸੀਆ ਨੂੰ ਗ੍ਰਿਫਤਾਰ ਤੋਂ ਬਾਅਦ ਇਨਵੈਸਟੀਗੇਸ਼ਨ ਲਗਾਤਾਰ ਚੱਲ ਰਹੀ ਹੈ ਔਰ ਕਈ ਸਾਰੇ ਵੱਡੇ ਖੁਲਾਸੇ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਭਾਰਤ ਦੇ ਵਿੱਚ, ਖਾਸ ਤੌਰ ਤੇ punjab ਦੇ ਵਿੱਚ ਇਸ ਦੀ ਭਾਲ ਲੰਬੇ ਸਮੇਂ ਤੋਂ ਸੀਗੀ ਔਰ ਇਸ ਨੂੰ ਭਾਰਤ ਲਿਆਉਣ ਦੀ ਇਸ ਵੇਲੇ ਤਿਆਰੀ ਕੀਤੀ ਜਾ ਰਹੀ, ਭਾਰਤ ਇਸ ਨੂੰ ਲਿਆਂਦਾ ਜਾਵੇ। ਲੇਕਿਨ ਜਿਹੜੀ ਇਨਵੈਸਟੀਗੇਸ਼ਨ F B I ਦੇ ਵੱਲੋਂ ਕੀਤੀ ਗਈ, ਅਮਰੀਕਾ ਦੀ ਏਜੰਸੀ ਦੇ ਵੱਲੋਂ ਕੀਤੀ ਗਈ, ਉਸ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਲੀਗਲ ਤੌਰ ਤੇ ਤਾਂ ਅਮਰੀਕਾ 'ਚ ਰਹਿ ਹੀ ਰਿਹਾ ਸੀਗਾ, ਲੇਕਿਨ ਅਮਰੀਕਾ ਦੇ ਵਿੱਚ ਕਈ ਪੁਲਿਸ ਸਟੇਸ਼ਨਾਂ ਦੇ ਉੱਤੇ ਹਮਲੇ ਦੀ ਯੋਜਨਾ ਦੇ ਵਿੱਚ ਸ਼ਾਮਲ ਹੋਣ ਦਾ ਵੀ ਇਸ ਦੇ ਉੱਤੇ ਜਿਹੜਾ ਵਾ ਉਹ ਜਾਣਕਾਰੀ ਮਿਲੀ ਹੈ, ਖਦਸ਼ਾ ਮਿਲਿਆ ਵਾ।
ਹੂੰ
ਤਾਂ ਉਹ ਇਨਵੈਸਟੀਗੇਸ਼ਨ ਜਿਹੜੀ F B I ਦੇ ਵੱਲੋਂ ਇਸ ਵੇਲੇ ਕੀਤੀ ਜਾ ਰਹੀ ਹੈ ਔਰ F B I ਵੱਲੋਂ ਕਿਹਾ ਗਿਆ ਕਿ ਅਜਿਹੇ ਲੋਕਾਂ ਨੇ, ਜਿਹੜੇ ਲੋਕਾਂ ਨੇ ਹਿੰਸਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਉਹਨਾਂ ਦੇ ਉੱਤੇ ਕਾਰਵਾਈ ਹੁੰਦੀ ਰਹੇਗੀ ਔਰ ਅਜਿਹੇ ਲੋਕਾਂ ਦੀ ਅਸੀਂ ਲਗਾਤਾਰ, ਕਿਉਂਕਿ ਹੈਪੀ ਪਾਸੀਆ ਦੇ ਤਾਰ ਕਿਸ ਦੇ ਨਾਲ ਜੁੜੇ ਨੇ, ਨਾਲ ਇਸ ਦੇ ਗਿਰੋਹ ਦੇ ਵਿੱਚ ਕਿਹੜੇ-ਕਿਹੜੇ ਅਜਿਹੇ ਗੈਂਗਸਟਰ ਜਾਂ ਅਜਿਹੇ ਲੋਕ ਨੇ, ਉਹਨਾਂ ਨੂੰ ਵੀ ਇਸ ਵੇਲੇ ਜਿਹੜਾ ਵਾ ਨਿਸ਼ਾਨੇ ਤੇ ਲਿੱਤਾ ਜਾ ਰਿਹਾ, ਉਹਨਾਂ ਦੀ ਵੀ ਭਾਲ ਜਿਹੜੀ ਹੈ F B I ਦੇ ਵੱਲੋਂ ਕੀਤੀ ਜਾ ਰਹੀ ਹੈ।
ਹੂੰ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ, ਕਿਉਂਕਿ F B I ਦੇ ਡਾਇਰੈਕਟਰ ਕਾਸ਼ ਪਟੇਲ ਨੇ ਖੁਦ ਐਕਸ ਤੇ ਪੋਸਟ ਪਾ ਕੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕੈਪਚਰਡ, ਫੜਿਆ ਗਿਆ। ਤਸਵੀਰ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਆ ਜੋ ਹੈ ਉਹ ਲਗਾਈ ਹੈ, ਦਿਖਾਇਆ ਹੈ ਕਿ ਕਿਸ ਤਰੀਕੇ ਨਾਲ ਜੋ ਕਿ ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਇੱਕ ਕਥਿਤ ਵਿਦੇਸ਼ੀ ਅੱਤਵਾਦੀ ਗਿਰੋਹ ਦਾ ਹਿੱਸਾ ਹੈ ਹੈਪੀ ਪਸ਼ੀਆ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ, ਜਿਸ ਦਾ ਸਾਡਾ ਮੰਨਣਾ ਹੈ ਕਿ ਉਹ ਭਾਰਤ ਅਤੇ ਅਮਰੀਕਾ ਦੋਵਾਂ ਵਿੱਚ ਪੁਲਿਸ ਸਟੇਸ਼ਨਾਂ ਤੇ ਕਈ ਹਮਲਿਆਂ ਦੀ ਯੋਜਨਾ ਬਣਾਉਣ ਵਿੱਚ ਸ਼ਾਮਲ ਸੀ। F B I F B I Sacramento ਨੇ ਸਥਾਨਕ ਤੌਰ ਤੇ ਅਤੇ ਭਾਰਤ ਵਿੱਚ ਸਾਡੇ ਭਾਈਵਾਲਾਂ ਦੇ ਨਾਲ ਤਾਲਮੇਲ ਕਰਕੇ ਜਾਂਚ ਇਸ ਦੀ ਕੀਤੀ ਸੀ। ਸਾਰਿਆਂ ਦੇ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ ਤੇ ਨਿਆਂ ਕੀਤਾ ਜਾਏਗਾ, ਜਿਸ ਸਭ ਦੇ ਚਲਦੇ F B I ਹਿੰਸਾ ਕਰਨ ਵਾਲਿਆਂ ਨੂੰ ਲੱਭਣਾ ਜਾਰੀ ਰੱਖੇਗਾ, ਭਾਵੇਂ ਉਹ ਕਿਤੇ ਵੀ ਹੋਣ। ਤੇ ਆ F B I ਦੇ ਜੋ ਡਾਇਰੈਕਟਰ ਨੇ ਕਾਸ਼ ਪਟੇਲ, ਖੁਦ ਉਹਨਾਂ ਨੇ ਸੋਸ਼ਲ ਮੀਡੀਆ ਆਪਣੇ ਹੈਂਡਲ ਤੇ ਆ ਤਸਵੀਰ ਸਾਂਝੀ ਕੀਤੀ।